ਪਰ ਕਾਂਗਰਸ ਪਾਰਟੀ ਵਾਲਿਆਂ ਨੇ ਪੂਰਾ ਜੋਰ ਲਾਇਆ ਿੱਲ ਤੱਕ ਜੋਰ ਲਾਇਆ ਇਹ ਕੰਮ ਸਿਰੇ ਨਾ ਚੜੇ ਉਹਨਾਂ ਦੀ ਮਨਸ਼ਾ ਸੀ ਹੁਣ ਵੀ ਵੱਡੇ ਵੱਡੇ ਐਵੇਂ ਭਲੇਖੇ ਦੁਪਾਈ ਜਾਂਦੇ ਆ ਠੇਕੇਦਾਰ ਵੀ ਆ ਗਿਆ ਕੱਲ ਫਵਾਫ ਹਲਾਤੀ ਠੇਕੇਦਾਰ ਨੱਟ ਗਿਆ ਆ ਤੁਹਾਡੇ ਸਾਹਮਣੇ ਠੇਕੇਦਾਰ ਖੜਾ ਉਹਦੀ ਟੀਮ ਖੜੀ ਉਹਦੀ ਮਸ਼ੀਨਰੀ ਜਿਹੜੀਆਂ ਚਾਲਾਂ ਜਿਹੜੀਆਂ ਚੱਲੀਆਂ ਗਈਆਂ ਉਹ ਇੱਥੋਂ ਦੇ ਪੁਰਾਣੇ ਵਿਧਾਇਕ ਜਿਹਨੂੰ ਲੋਕਾਂ ਨੇ ਸਿਆਣਾ ਬੱਚਾ ਸਮਝ ਕੇ ਚੁਣ ਲਿਆ ਸੀ ਪਰ ਉਹਨੇ ਲੋਕਾਂ ਨੂੰ ਲਗਾਤਾਰ ਧੋਖੇ 'ਚ ਰੱਖਿਆ ਤੇ ਅੱਜ ਵੀ ਜੇ ਕੰਮ ਇਹ ਡਿਲੇ ਹੋਇਆ ਵਾ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਉਸ ਐਮਐਲਏ ਦਾ ਤੇ ਉਹ ਤੇ ਜਿਹੜੇ ਲੋਕਲ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਦਾ ਵੀ ਨਾ ਤੁਹਾਡਾ ਕੀ ਕਹਿਣਾ ਉਹਨਾਂ ਦਾ ਦੇਖੋ ਉਹਨਾਂ ਦੀ ਇੱਛਾ ਆ ਜਿਸ ਕੰਮ ਲਈ ਜਿਸ ਕੰਮ ਲਈ ਉਹਨਾਂ ਨੇ ਧਰਨਾ ਦੇਣਾ ਸੀ ਉਹ ਕੰਮ ਅੱਜ ਸ਼ੁਰੂ ਹੋ ਗਿਆ ਹੈ ਇਹੀ ਉਹਨਾਂ ਦਾ ਏਜੰਡਾ ਸੀ ਬਾਕੀ ਮੈਂ ਕਿਸੇ ਦੇ ਪਰਸਨਲ ਕੰਮ ਨੂੰ ਰੋਕ ਨਹੀਂ ਸਕਦਾ ਉਹਨਾਂ ਦੀ ਜੋ ਵੀ ਇੱਛਾ ਆ ਉਹਨਾਂ ਦੀ ਇੱਛਾ ਦੇ ਨਾਲ ਮੈਂ ਸਮਰਥਨ ਕਰਦਾ ਵੀ ਜੋ ਉਹਨਾਂ ਨੇ ਕਰਨਾ ਉਹ ਕਰਨ ਪਰ ਅਸੀਂ ਕੰਮ ਸ਼ੁਰੂ ਕਰਾ ਦਿੱਤਾ ਹੈ ਅੱਜ ਰੇਲਵੇ ਰੋਡ ਤੋਂ ਲੈ ਕੇ ਕਰਿਆਮ ਰੋਡ ਤੱਕ ਜਿਹੜੀ ਸੜਕ ਦਾ ਦੁਗਾਟਣ ਸਾਡੇ ਬਹੁਤ ਹੀ ਸਤਕਾਰਯੋਗ ਨਗਰ ਕੌਂਸਲ ਨਵਾਂ ਸ਼ਹਿਰ ਦੇ ਪ੍ਰਧਾਨ ਭੈਣ ਜੀ ਬਲਵਿੰਦਰ ਕੌਰ ਜੀ ਆਮ ਆਦਮੀ ਪਾਰਟੀ ਦੇ ਹਲਕਾ ਅਜਾਜ ਜੀ ਲਲਤਮਨ ਪਟਕਸਰ ਕੌਂਸਲਰ ਡਾਕਟਰ ਕਮਲਜੀਤ ਜੀ ਕਾਉਂਸਲਰ ਭੈਣ ਜੀ ਬੀਕਾ ਜੀ ਵਰਮਖ ਨੌਰ ਸਾਹਿਬ ਕਾਉਂਸਲਰ ਔਰ ਬਹੁਤ ਹੀ ਸਤਿਕਾਰਯੋਗ ਮੱਖਣ ਸਿੰਘ ਗਰੇਵਾਲ ਸਾਹਿਬ ਔਰ ਬਹੁਤ ਹੀ ਸ਼ਹਿਰ ਦੀਆਂ ਮੌਜੂਦ ਸ਼ਖਸੀਤਾਂ ਜਿਹੜਾ ਕੰਮ ਕਿਸੇ ਨਾ ਕਿਸੇ ਅਰਚਨ ਕਰਕੇ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਸੀ ਅੱਜ ਸਮੁੱਚੇ ਹਾਊਸ ਨੇ ਸਮੁੱਚੇ ਸ਼ਹਿਰ ਨੇ ਸਮੁੱਚੇ ਕਾਉਂਸਲਰ ਸਹਿਬਾਨ ਨੇ ਇਹ ਨਗਰ ਕੌਂਸਲ ਨਵਾਂ ਸ਼ਹਿਰ ਦੇ ਪ੍ਰਧਾਨ ਭੈਣ ਜੀ ਬਲਵਿੰਦਰ ਗੌਰ ਜੀ ਜਰਾਹੀਂ ਅੱਜ ਇਹਦੀ ਸ਼ੁਰੂਆਤ ਕਰਾਈ ਆ ਔਰ ਅਸੀਂ ਇਸ ਮੁੱਚੇ ਨਗਰ ਨਿਵਾਸੀਆਂ ਦਾ ਔਰ ਸ਼ਹਿਰ ਵਾਸੀਆਂ ਦਾ ਵੀ ਬੇਨਤੀ ਕਰਦੇ ਹਾਂ ਹੁਣ ਇਸ ਕੰਮ ਨੂੰ ਪੂਰਨ ਜਿਹੜਾ ਆ ਸੁਚਾਰੂ ਰੂਪ ਦੇ ਨਾਲ ਅੱਗੇ ਵਧਾਉਣ ਲਈ ਸਾਡਾ ਸਾਰਿਆਂ ਦਾ ਸਹਿਯੋਗ ਹਨ ਇਹ ਕੰਮ ਜਿਹੜਾ ਕਾਫੀ ਲੰਮੇ ਸਮੇਂ ਤੋਂ ਪੈਂਡੈਂਸੀ ਇਹਦੇ ਵਿੱਚ ਜਿਹੜੀਆਂ ਸਮੇਂ-ਸਮੇਂ ਤੇ ਵੱਖ-ਵੱਖ ਆਗੂਆਂ ਨੇ ਵੱਖ-ਵੱਖ ਲੋਕਾਂ ਨੇ ਇਹਦੇ ਤੇ ਚਰਚਾ ਨੜਾਈਆਂ ਉਹਨੂੰ ਦੂਰ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਲੰਮੀ ਤੁਹਾਡੇ ਨਾਲ ਆਪਾਂ ਪ੍ਰੈਸ ਵਾਰਤਾ ਵੀ ਕਰ ਸਕਦੇ ਹਾਂ ਤੇ ਵਿੱਚ ਕੀ ਕਾਰਨ ਰਹੇ ਕੀ ਇਸ ਤਰ੍ਹਾਂ ਹੋਇਆ ਇਸ ਮਾਮਲੇ ਨੂੰ ਜਿਸੇ ਸ਼ਹਿਰ ਦੇ ਸਾਰੇ ਸਰਕਾਰ ਜੋ ਸਾਥੀਆਂ ਨੇ ਪੂਰਨ ਕਰਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਮੈਂ ਵੀ ਵਿਧਾਨ ਸਭਾ ਦੇ ਅੰਦਰ ਤਿੰਨ ਵਾਰੀ ਇਹ ਮਾਮਲਾ ਜਿਹੜਾ ਉਠਾਇਆ ਉਹਦੇ ਬਾਅਦ ਤੇ ਜਿਹੜੇ ਪੁਰਾਣੇ ਠੇਕੇਦਾਰ ਸੀ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਔਰ ਸਾਡੇ ਬਹੁਤ ਹੀ ਸਰਕਾਰ ਜੋ ਸ਼੍ਰੀ ਲਲਿਤ ਮੋਨ ਬਾਟਕ ਸਾਹਿਬ ਜਿਹੜੇ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਇਸ ਕੰਮ ਨੂੰ ਅੱਗੇ ਵਧਾਉਣ ਲਈ ਭੈਣ ਜੀ ਬਲਵਿੰਦਰ ਕੌਰ ਜੀ ਡਾਕਟਰ ਕਮਲ ਜੀ ਗੌਣ ਮਖਨੌਰ ਜੀ ਮਾਨਜੋ ਮੱਖਣ ਸਿੰਘ ਗਰੇਵਾਲ ਜੀ ਭੈਣ ਜੀ ਬੀਕਾ ਜੀ ਔਰ ਪਰਮ ਸਿੰਘ ਫਾਲਸਾ ਜੀ ਔਰ ਸਾਡੇ ਹੋਰ ਹੀ ਸਹਿਯੋਗੀ ਐਮਸੀ ਸਭਾ ਜਿਨ੍ਹਾਂ ਨੇ ਇਹ ਬਹੁਤ ਵੱਡਾ ਯੋਗਦਾਨ ਆ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੇ ਆਂ ਔਰ ਨਗਰ ਨਿਵਾਸੀਆਂ ਨੂੰ ਇਸ ਵਾਸੀਆਂ ਨੂੰ ਰੇਲਵੇ ਰੋਡ ਦੇ ਵਾਸੀਆਂ ਨੂੰ ਬੇਨਤੀ ਕਰਦੇ ਆਂ ਇਹ ਤੁਹਾਡੇ ਜਿਹੜੀ ਇਹ ਸੜਕ ਬਣਨ ਜਾ ਰਹੀ ਹੈ ਇਹਦੇ ਵਿੱਚ ਬਣਾਉਣ ਲਈ ਔਰ ਇਹਨੂੰ ਅੱਗੇ ਨੇਪਰੇ ਚਾੜ੍ਹਨ ਲਈ ਆਪਣਾ ਯੋਗਦਾਨ ਜਰੂਰ ਪਾਣ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਜੈ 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 ਔਰ ਇਹ ਟੈਂਡਰ ਕਾਫੀ ਦਿਨ ਪਹਿਲਾਂ ਹੋ ਗਿਆ ਸੀ ਨਵਰਾਤਰੇ ਸਰਾਧ ਹੋਣ ਕਰਕੇ ਨਵਰਾਤਰੇ ਤੋਂ ਪਹਿਲੇ ਨਵਰਾਤਰੇ ਦਾ 11:30 ਵਜੇ ਦਾ ਟਾਈਮ ਸੀਗਾ ਔਰ ਅੱਜ ਮਾਨ ਜੋ ਐਮਐਲਏ ਸਾਹਿਬ ਸਾਡੇ ਪ੍ਰਧਾਨ ਬਲਵਿੰਦਰ ਗੌਰ ਜੀ ਸਮੂਹ ਸਾਡੀ ਨਗਰ ਕੌਂਸਲ ਦੀ ਸਾਰੀ ਟੀਮ ਨੇ ਅੱਜ ਰਲ ਕੇ ਆਪਾਂ ਇਸ ਕੰਮ ਦਾ ਉਦਘਾਟਨ ਕੀਤਾ ਆ ਔਰ ਇਹਦਾ ਟੈਂਡਰ 2 ਕਰੋ 88 ਲੱਖ ਰੁਪਏ ਦਾ ਇਹਦਾ ਟੈਂਡਰ ਜੀ ਲੁਧਿਆਣੇ ਦੀ ਪਾਰਟੀ ਆ ਜਿਹੜਾ ਠੇਕੇਦਾਰ ਆ ਔਰ ਮੈਂ ਤੁਹਾਨੂੰ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਦੁਕਾਨਦਾਰ ਭਰਾਮਾ ਕੋ ਖਾਸ ਕਰਕੇ ਮਾਫੀ ਮੰਗਦਾ ਕਿ ਇਹ ਕੰਮ ਕਰਨ ਦੇ ਵਿੱਚ ਥੋੜੀ ਜਿਹੀ ਲੇਟ ਹੋਏ ਆ ਪਰ देर आए दुरुस्त ਆਏ ਹੁਣ ਮੈਂ ਵਾਦਾ ਕਰਦੇ ਆ ਕਿ ਇਹ ਕੰਮ ਆਪਾਂ ਪੂਰਾ ਸਿਰੇ ਚੜਾਵਾਂਗੇ ਅੱਜ ਤੱਕ ਪ੍ਰਧਾਨ ਜੀ ਇਹ ਕੰਮ ਹੋ ਜਾਏਗਾ ਪੂਰਾ ਦੇਖੋ ਜੀ ਇਹ ਟਾਈਮ ਬౌండ్ ਕੰਮ ਹੈ ਤਾਂ ਠੇਕੇਦਾਰ ਔਰ ਅਫਸਰ ਹੀ ਦੱਸ ਸਕਦੇ ਆ ਟਾਈਮ ਬౌండ్ ਆ ਕੰਮ ਔਰ ਦਿਨ ਰਾਤ ਕੰਮ ਚੱਲੂਗਾ ਮੈਂ ਤਾਂ ਇਹੀ ਵਾਦਾ ਕਰ ਸਕਦਾ ਤੁਹਾਡੇ ਨਾਲ ਇਸ ਕੰਮ ਲਈ ਗ੍ਰਾਂਟ ਆਈਆ ਜਿਆ ਮਿਊਨਿਸਪਲ ਫੰਡ ਇਹ ਮਿਊਨਿਸਪਲ ਫੰਡ ਆ ਜੀ ਵੈਸੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 5 ਕਰੋੜ 46 ਲੱਖ ਰੁਪਏ ਦੀ ਗ੍ਰਾਂਟ ਵੀ ਦਿੱਤੀ ਆ ਉਹਦੀ ਵੀ ਸਾਨੂੰ ਲੈਟਰ ਆਈ ਆ ਪਰ ਇਹ ਅਸੀਂ ਮਿਊਨਿਸਪਲ ਫੰਡ ਚੋ ਕਰਾ ਰਹੇ ਆ ਕੰਮ ਤਾਂ ਕਿ ਕੰਮ ਜਲਦੀ ਜਲਦੀ ਹੋ ਸਕੇ ਔਰ ਮੈਂ ਅੱਜ ਦੇ ਦਿਨ ਤੇ ਕੋਈ ਸਿਆਸੀ ਗੱਲ ਨਹੀਂ ਕਰਨੀ ਚਾਹੁੰਦਾ ਪਰ ਕਾਂਗਰਸ ਪਾਰਟੀ ਵਾਲਿਆਂ ਨੇ ਪੂਰਾ ਜ਼ੋਰ ਲਾਇਆ ੱੱਲ ਤੱਕ ਜ਼ੋਰ ਲਾਇਆ ਇਹ ਕੰਮ ਸਿਰੇ ਨਾ ਚੜੇ ਉਹਨਾਂ ਦੀ ਮਨਸ਼ਾ ਸੀ ਹੁਣ ਵੀ ਵੱਡੇ ਵੱਡੇ ਐਵੇਂ ਭਲੇਖੇ ਦੁਪਾਈ ਜਾਂਦੇ ਆ ਠੇਕੇਦਾਰ ਵੀ ਆ ਗਿਆ ਕੱਲ ਫਵਾਫ ਹਲਾਤੀ ਠੇਕੇਦਾਰ ਨੱਟ ਗਿਆ ਆ ਤੁਹਾਡੇ ਸਾਹਮਣੇ ਠੇਕੇਦਾਰ ਖੜਾ ਉਹਦੀ ਟੀਮ ਖੜੀ ਆ ਉਹਦੀ ਮਸ਼ੀਨਰੀ ਖੜੀ ਆ ਕੰਮ ਤਾਂ ਠੇਕੇਦਾਰ ਨੇ ਹੀ ਕਰਨਾ ਇਸ ਕਰਕੇ ਉਹਨਾਂ ਦੀਆਂ ਨੀਂਦ ਆਰਾਮ ਹੋਈਆਂ ਪਰ ਮੈਂ ਦੁਕਾਨਦਾਰ ਭਰਾਵਾਂ ਤੋਂ ਮਾਫ਼ੀ ਮੰਗਦਾ ਠੇਕੇਦਾਰ ਕਹਿ ਰਹੇ ਕੱਲ ਨੂੰ ਧਰਨਾ ਦੇਣਾ ਤੁਹਾਡਾ ਕੀ ਕਹਿਣਾ ਉਹਨਾਂ ਦੇ ਦੇਖੋ ਉਹਨਾਂ ਦੀ ਇੱਛਾ ਆ ਜਿਸ ਕੰਮ ਲਈ ਜਿਸ ਕੰਮ ਲਈ ਉਹਨਾਂ ਨੇ ਧਰਨਾ ਦੇਣਾ ਸੀ ਉਹ ਕੰਮ ਅੱਜ ਸ਼ੁਰੂ ਹੋ ਗਿਆ ਹੈ ਇਹੀ ਉਹਨਾਂ ਦਾ ਏਜੰਡਾ ਸੀ ਬਾਕੀ ਮੈਂ ਕਿਸੇ ਦੇ ਪਰਸਨਲ ਕੰਮ ਨੂੰ ਰੋਕ ਨਹੀਂ ਸਕਦਾ ਉਹਨਾਂ ਦੀ ਜੋ ਵੀ ਇੱਛਾ ਆ ਉਹਨਾਂ ਦੀ ਇੱਛਾ ਦੇ ਨਾਲ ਮੈਂ ਸਮਰਥਨ ਕਰਦਾ ਵੀ ਜੋ ਉਹਨਾਂ ਨੇ ਕਰਨਾ ਉਹ ਕਰਨ ਪਰ ਅਸੀਂ ਕੰਮ ਸ਼ੁਰੂ ਕਰਾ ਦਿੱਤਾ ਹੈ ਔਰ ਇਹ ਕੰਮ ਅੱਜ ਸੋਮਵਾਰ ਦਾ ਦਿਨ ਜਿਸ ਦਿਨ ਦਾ ਟੈਂਡਰ ਹੋਇਆ ਸੀ ਉਸ ਦਿਨ ਦਾ ਹੀ ਇੱਥੇ ਪੰਡਤ ਅੰਬਦਾਦ ਜੀ ਖੜੇ ਆ ਇਹਨਾਂ ਨੇ ਟਾਈਮ ਕੱਢ ਕੇ ਦਿੱਤਾ ਸੀ ਕਿ ਜੀ ਇੰਨੀ ਤਰੀਕ ਨੂੰ ਇੰਨੇ ਵਜੇ ਕਰਾਇਆ 11 ਵਜੇ ਆਪਾਂ ਸ਼ੁਰੂ ਕਰਾ ਦਿੱਤਾ ਅੱਜ ਪਹਿਲਾ ਨਵਰਾਤਰਾ ਆ ਔਰ ਵਧੀਆ ਕੰਮ ਸ਼ੁਰੂ ਹੋਇਆ ਹੈ ਹਾਂ ਜੀ ਕਿਥੋਂ ਤੱਕ ਇਹ ਜੀ ਰੇਲਵੇ ਫਾਟਕ ਰਹਿ ਗਿਆ ਕ੍ਰੈਮ ਫਾਟਕ ਤੱਕ ਫਾਟਕ ਹੈ ਨਾ ਕ੍ਰੈਮ ਫਾਟਕ ਤੱਕ ਬਣੂਗੀ ਪਿੱਛੇ ਨੂੰ ਇਹਦੇ ਜਿਹੜੀ ਬਿਨਿਆਨ ਬਣਾਉਣ ਦੀ ਪ੍ਰਕਿਰਿਆ ਜਿਹੜੀ ਇੱਕੋ ਵਰੀ ਸਾਰੀ ਬਣਦੀ ਜਾਊਗੀ ਜਾਂ ਅੱਧੀ ਅੱਧੀ ਕਰਕੇ ਬਣਦੀ ਜਾਊਗੀ ਨਹੀਂ ਜੀ ਦੇਖੋ ਇਹ ਤਾਂ ਇੰਜੀਨੀਅਰ ਦੱਸ ਸਕਦੇ ਆ ਮੇਰਾ ਮੇਰੀ ਜੋ ਮੇਰੀ ਨਿੱਜੀ رائے ਆ ਮੈਂ ਤਾਂ ਇਹ ਚਾਹਨਾ ਕਿ ਸੜਕ ਵੀ ਚੱਲੀ ਜਾਵੇ ਇੱਕ ਸਾਈਡ ਚੱਲਦੀ ਇੱਕ ਸਾਈਡ ਚੱਲਦੀ ਰਹੇ ਕਾਰੋਬਾਰ ਮੇਰਾ ਅਫੈਕਟ ਹੋਣ ਕਿਉਂਕਿ ਮੋਰੇ ਝੋਨੇ ਦਾ ਸੀਜ਼ਨ ਆਣਾ ਆ ਝੋਨਾ ਵੀ ਮੰਡੀਆਂ 'ਚ ਜਾਣਾ ਆ ਉਹ ਵੀ ਉਦੋਂ ਵੀ ਦੇਖਣਾ ਆ ਹਰ ਪਹਿਲੂ ਨੂੰ ਦੇਖਦੇ ਹੋਏ ਆਪਾਂ ਕੰਮ ਕਰਾਵਾਂਗੇ ਐਡੇ ਕੋ ਰੂਟ ਪਲਾਨ ਵੀ ਆਪਾਂ ਤਿਆਰ ਕੀਤਾ ਆ ਤਿਹਾਰਾਂ ਦੇ ਦਿਨ ਕਰਕੇ ਹਾਂਜੀ ਹਾਂਜੀ ਉਹਦਾ ਵੀ ਆਈਬੀ ਤਿਆਰਾਂ ਦੇ ਦਿਨ ਆ ਬਈ ਕੋਈ ਵਿਗਨ ਨਾ ਪਵੇ ਇੱਕ ਪਾਸਾ ਚੱਲਦਾ ਹੀ ਰਵੇ ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਇਹ ਸੜਕ ਉਬੜ-ਗੁਬੜ ਆ ਜਿਹੜੀ ਅੱਜ ਇਹਨੂੰ ਕਿਉਂਕਿ ਸਭ ਤੋਂ ਪਹਿਲਾਂ ਕੰਮ ਕਰਨ ਤੋਂ ਪਹਿਲਾਂ ਘਾਰ ਵੀ ਬਣਾਈਓ ਉਹਦਾ ਲੈਵਲ ਕੱਢਣਾ ਪੈਂਦਾ ਅੱਜ ਇਹਨੂੰ ਐਨ ਸਿੱਧੀ ਕਰਕੇ ਦੋ ਜਾਂ ਦੋ ਤਿੰਨ ਦਿਨਾਂ 'ਚ ਜੇ ਸਿੱਧੀ ਕਰੂਗੇ ਉਹਦਾ ਲੈਵਲ ਕੱਢੂਗੇ ਦੇਖੋ ਜੀ ਜਦੋਂ ਜਦੋਂ ਕੋਈ ਵੀ ਵਾਟਰ ਸਪਲਾਈ ਆਪਾਂ ਘਰ ਚ ਵੀ ਪਾਣੇ ਆ ਜਦੋਂ ਉਹਦੇ ਵਿੱਚ ਪਾਣੀ ਆਂਦਾ ਲੀਕੇ ਜਾਂਦੀ ਆ ਔਰ ਇਹ ਆਈ ਆ ਔਰ ਉਹਨੂੰ ਦੂਰ ਕੀਤਾ ਆ ਔਰ ਜਿਹੜੀਆਂ ਗਲੀਆਂ ਸੀਗੇ ਉਹਨਾਂ ਨੂੰ ਜੋੜਨਾ ਵੀ ਸੀਗਾ ਪਹਿਲਾਂ ਅਸੀਂ ਤਾਂ ਕੰਮ ਰੋਕਤਾ ਸੀ ਬਿਟੋਏ ਪੈਣੇ ਆ ਵੀ ਜੇ ਕੰਮ ਨਾਲੇ ਸ਼ੁਰੂ ਹੋ ਜਵੇ ਜਿਸ ਦਿਨ ਦਾ ਟੈਂਡਰ ਹੋਇਆ ਉਸ ਦਿਨ ਤੋਂ ਇਹ ਜੋੜਦੇ ਪਏ ਆ ਜੀ ਨਾਲ ਸੀਵਰੇਜ ਵਿਭਾਗ ਤੋਂ ਮਨਜ਼ੂਰੀ ਹਾਂਜੀ ਜੀ ਸਾਡਾ ਸਾਡੀ ਆਪਣਾ ਹੀ ਪਾਰਟ ਆ ਸੀਵਰੇਜ ਵਿਭਾਗ ਉਹਨਾਂ ਦੀ ਮਨਜ਼ੂਰੀ ਉਹਨਾਂ ਦੀ ਮਨਜ਼ੂਰੀ ਲਈ ਆਪਾਂ ਆ ਵਾਟਰ ਸਪਲਾਈ ਦੇ ਕਿਹਨੇ ਪਾਈਪ ਆ ਪਾਈਆਂ ਹਨ ਦੁਕਾਨਦਾਰਾਂ ਦਾ ਕਨੈਕਸ਼ਨ ਲੈਣ ਬਾਰੇ ਹੋਊਗੀ ਕੱਲੀ ਜੀ ਕੇ ਦੇਖੋ ਜੀ ਅੱਜ ਕੱਲੂ ਮੇਰੀ ਬੇਨਤੀ ਸੁਣਿਓ ਜੀ ਕੱਲੂ ਅਨਾਉਂਸਮੈਂਟ ਕਰਾਵਾਂਗੇ ਸਾਰੇ ਦੁਕਾਨਦਾਰ ਭਰਾਵਾਂ ਨੂੰ ਅਨਾਉਂਸਮੈਂਟ ਹੋਊਗੀ ਵੀ ਜਿਹਨੇ ਕਨੈਕਸ਼ਨ ਲੈਣਾ ਸੀ ਵਰੇਜ ਦਾ ਵਾਟਰ ਸਪਲਾਈ ਦਾ ਲੈ ਲਓ ਮੁੜ ਕੇ ਨਹੀਂ ਇਹ ਪੱਟ ਹੋਣੀ ਇੱਕ ਪ੍ਰਧਾਨ ਜੀ ਜੇ ਕੱਲੂ ਗੈਸ ਪਾਈਪ ਜਿੱਦਾ ਪੈ ਰਹੀ ਹੈ ਕੋਈ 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 ਗੈਸ ਪਾਈਪ ਬਣੀ ਤੇ ਪੈਨ ਦਵਾਂਗੇ 5 ਸਾਲ ਤੱਕ ਦਾ ਪੰਜ ਸਾਲ ਤੱਕ ਦਾ ਬੌਂਡ ਕਰਕੇ ਸੜਕ ਬਣਾਵਾਂਗੇ ਜਿਹਨੇ ਹਾਂ ਦੁਕਾਨਦਾਰ ਭਰਾਵਾਂ ਲਈ ਇਹ ਹੈਗੀ ਆ ਵੀ ਜਿਹਨੇ ਸੀਵਰੇਜ ਦਾ ਕਨੈਕਸ਼ਨ ਲੈਣਾ, ਵਾਟਰ ਸਪਲਾਈ ਦਾ ਲੈਣਾ ਉਹ ਅੱਜ ਕੱਲ ਚ ਲੈ ਲੈਣ। ਕੰਮ ਚੱਲਣ ਤੋਂ ਪਹਿਲਾਂ ਲੈ ਲੈਣ। ਪਹਿਲਾਂ ਪਹਿਲਾਂ ਲੈ ਲੈਣ। ਬਣਨ ਤੋਂ ਪਹਿਲਾਂ ਪਹਿਲਾਂ ਲੈ ਲੈਣ। ਅਨਾਉਂਸਮੈਂਟ ਕਰਾਵਾਂਗੇ ਸ਼ਹਿਰ ਦੇ ਵਿੱਚ। ਹਾਂਜੀ ਅਸੀਂ ਰੇਲਵੇ ਰੋਡ ਤੇ ਤੁਰ ਤੱਕ ਬਾਟਕ ਤੱਕ ਅਨਾਉਂਸਮੈਂਟ ਕਰਾਵਾਂਗੇ। ਠੀਕ ਹੈ। ਕਿਉਂਕਿ ਤੁਸੀਂ ਸਾਡਾ ਵੀ ਵੱਡਾ ਯੋਗਦਾਨ ਰਿਹਾ ਸੜਕ ਬਣਾਉਣ 'ਚ। ਕੱਲਾ ਸਾਡੇ ਹੀ ਨਹੀਂ ਰਿਹਾ ਪੱਤਰਕਾਰਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ ਤੁਸੀਂ ਲੋਕਾਂ ਦੀ ਮੁਸ਼ਕਲ ਨੂੰ ਟਾਈਮ-ਟਾਈਮ ਤੇ ਹੱਲ ਕੀਤਾ ਪਰ ਇੱਕ ਬੇਨਤੀ ਜ਼ਰੂਰ ਕਰਦਾ ਹੁਣ ਦੁਕਾਨਦਾਰ ਭਰਾਵਾਂ ਨੂੰ ਹੁਣੇ ਕੰਮ ਸ਼ੁਰੂ ਹੋ ਗਿਆ ਹੁਣ ਧਰਨੇ ਧਰਨੇ ਛੱਡ ਦਿਓ ਹੁਣ ਸਾਡਾ ਸਾਥ ਦਿਓ ਸਭ ਤੋਂ ਪਹਿਲਾਂ ਮੈਂ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਆ ਹਾਂਜੀ ਆਪਣੇ ਨਵੇਂ ਸ਼ਹਿਰ ਵਾਸੀਆਂ ਵਪਾਰ ਮੰਡਲ ਅਤੇ ਸਾਰਿਆਂ ਨੂੰ ਮੈਂ ਸਹਿਯੋਗ ਦੀ ਮੰਗ ਕਰਦੀ ਆ ਕਿ ਤੁਸੀਂ ਸਾਡਾ ਪੂਰਾ ਸਹਿਯੋਗ ਦਿਓ ਤਾਂ ਕਿ ਸ਼ਹਿਰ ਦੇ ਵਿਕਾਸ ਦੇ ਕੰਮ ਵਿੱਚ ਕੋਈ ਵਿਘਨ ਨਾ ਪਵੇ ਇਸਕਾਰ ਕੇ ਸਾਰੇ ਸਾਡਾ ਸਾਥ ਦੋ ਸਾਡੇ ਐਮਸੀ ਸਾਹਿਵਾਨਾ ਸਾਡੇ ਐਮਐਲਏ ਸਾਹਿਬ ਹਲਕਾ ਅੰਚਨ ਲਲਿਤਮਨ ਪਾਰਟੀ ਦੇ ਸਾਡੇ ਐਮਸੀ ਸਾਹਿਵਾਨਾ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਸ਼ਹਿਰ ਦੇ ਵਿਕਾਸ ਦੇ ਕੰਮ ਅਸੀਂ ਪਹਿਲ ਦੇ ਆਧਾਰ ਤੇ ਕਰਵਾਵਾਂਗੇ ਹੋਰ ਆਉਣ ਵਾਲੇ ਕੁਝ ਹੀ ਦਿਨਾਂ ਵਿੱਚ ਬਾਕੀ ਕੰਮ ਜਿਦਾ ਸਲੋ ਰੋਡ ਹੋ ਗਿਆ ਕਲਾਮ ਰੋਡ ਹੋ ਗਿਆ ਉਹ ਵੀ ਜਲਦੀ ਸ਼ੂਨ ਕਰਵਾ ਦਿੱਤੀ ਕੰਦਗੀ ਦੇ ਢੇਰ ਬਹੁ ਲੱਗੀ ਜਾਂਦੇ ਜੀ ਜੀ ਕਹਿੰਦਾ ਉਹ ਪੰਜਾਬ ਪੰਜਾਬ ਲੈਵਲ ਤੇ ਹੜਤਾਲ ਚੱਲ ਰਹੀ ਹੈ ਜੀ ਸਾਡੇ ਕਿੰਨੇ ਨਵਾਂ ਸ਼ਹਿਰ ਦਿੱਲੀ ਦੀ ਸਾਰੇ ਪੰਜਾਬ ਚੜ ਹੜਤਾਲ ਆ ਦੀਵਾਲੀ ਤੱਕ ਕੀ ਬਤੇ ਦਿੱਤਾ ਜਾਏਗਾ ਦੁਕਾਨਦਾਰਾਂ ਨੂੰ ਸੜਕਾਂ ਦੇਖੋ ਜੀ ਮੈਂ ਕੋਈ ਮੇਰੀ ਆਦਤ ਨਹੀਂ ਵੀ ਕੋਈ ਅਮੇ ਕੋਈ ਕੁਐਸਚਨ ਕਰਦਾ ਲੇਕਿਨ ਦੀਵਾਲੀ ਤੱਕ ਲੋਕਾਂ ਨੂੰ ਨੰਗਨ ਦੀ ਰਾਤ ਹੋਊਗੀ ਅੱਜ ਜੀ ਦੇ ਅੱਜ ਗਿਫਟ ਹੀ ਆ ਜੀ ਇਹ ਪਰਮਾਤਮਾ ਨੇ ਗਿਫਟ ਦਿੱਤਾ ਮਾਤਾ ਰਾਣੀ ਦੇ ਨਰਾਤੇ ਉਹਨਾਂ ਨੇ ਗਿਫਟ ਦਿੱਤਾ ਜੀ ਅਸਰ ਦਾ ਘੜ ਰਿਹਾ ਤਾਂ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜੀਆਂ ਚਾਲਾਂ ਜਿਹੜੀਆਂ ਚੱਲੀਆਂ ਗਈਆਂ ਉਹ ਇੱਥੋਂ ਦੇ ਪੁਰਾਣੇ ਵਿਧਾਇਕ ਜਿਹਨੂੰ ਲੋਕਾਂ ਨੇ ਸਿਆਣਾ ਬੱਚਾ ਸਮਝ ਕੇ ਚੁਣ ਲਿਆ ਸੀ ਪਰ ਉਹਨੇ ਲੋਕਾਂ ਨੂੰ ਲਗਾਤਾਰ ਧੋਖੇ 'ਚ ਰੱਖਿਆ ਤੇ ਅੱਜ ਵੀ ਜੇ ਇਹ ਕੰਮ ਜੇ ਡਿਲੇ ਹੋਇਆ ਵਾ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਉਸ ਐਮਐਲਏ ਦਾ ਤੇ ਉਹਦੇ ਜਿਹੜੇ ਲੋਕਲ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਦਾ ਸੀ ਜੇ ਨਗਰ ਕੌਂਸਲ ਦੇ ਪ੍ਰਧਾਨ ਨੇ ਸੜਕ ਬਣਾਉਣ ਦਾ ਕਿਤੇ ਟੀਚਾ ਮਿੱਥਿਆ ਕਈ ਨਾ ਲੋਕਾਂ ਨੇ ਪ੍ਰਵਾਨ ਨਹੀਂ ਕੀਤੀ ਜੇ ਹਾਈ ਕੋਰਟ ਚਲ ਗਏ ਤਾਂ ਹਾਈ ਕੋਰਟ ਤੁਰੇ ਉਹ ਜੇ ਹਾਈ ਕੋਰਟ ਚ ਗੱਲ ਨਾ ਬਣੀ ਤਾਂ ਸੁਪਰੀਮ ਕੋਰਟ ਤੱਕ ਤੁਰੇ ਉਹ ਇਹਦਾ ਮਤਲਬ ਕਹਿਣ ਦਾ ਭਾਵ ਇਹ ਆ ਕਿ ਇਹ ਲੋਕ ਚਾਹਦੇ ਹੀ ਨਹੀਂ ਆ ਕਿ ਨਵੇਂ ਸ਼ਹਿਰ ਦਾ ਰੇਲਵੇ ਰੋਡ ਬਣੇ ਪਰ ਮੈਂ ਅੱਜ ਆਪਣੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਤੇ ਨਵਾਂ ਸ਼ਹਿਰ ਦੇ ਲੋਕਾਂ ਨੂੰ ਮੁबारकबाद ਦਿੰਨਾ ਕਿ ਪਰਮਾਤਮਾ ਦੀ ਦਿਆ ਨਾਲ ਜਿਹੜੇ ਲੋਕ ਇੱਥੇ ਚਾਲਾਂ ਚੱਲ ਰਹੇ ਸੀ ਉਹਨਾਂ ਦੀਆਂ ਚਾਲਾਂ ਨਹੀਂ ਚੱਲ ਸਕੀਆਂ ਤੇ ਮਾਤਾ ਰਾਣੀ ਦਾ ਅਸ਼ੀਰਵਾਦ ਸਦਕਾ ਅੱਜ ਰੇਲਵੇ ਰੋਡ ਬਣਨ ਜਾ ਰਿਹਾ ਵਾ ਤੇ ਮੈਂ ਸਾਰਿਆਂ ਨੂੰ ਯਕੀਨ ਦਿਵਾਨਾ ਕਿ ਇਹਦਾ ਰੇਲਵੇ ਰੋਡ ਵਾ ਇਹ ਪੋਲਿਟਿਕਸ ਦਾ ਗੜ ਰਹੂੰਗਾ ਪਰ ਉਹਦਾ ਗੜ ਰਹੂੰਗਾ ਜਿਨੇ ਇਹ ਸੜਕ ਬਣਾਈ ਹੈ ਮੈਂ ਯਕੀਨ ਦਿਵਾਨਾ ਵੀ ਠੇਕੇਦਾਰ ਸਾਹਿਬ ਵੀ ਇੱਥੇ ਨੇ ਉਹਨਾਂ ਦਾ ਵੀ ਪਹਿਲਾ ਕੰਮ ਵਾ ਨਵੇਂ ਸ਼ਹਿਰ ਚ ਮੈਂ ਉਹਨਾਂ ਨੂੰ ਵੀ ਕਹਿੰਦਾ ਵੀ ਇਤਾਂ ਦਾ ਮਿਸਾਲੀ ਕੰਮ ਕਰਦੇਓ ਪੇ ਲੋਗ ਤੁਹਾਨੂੰ ਚੇਤੇ ਰੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਇਹ ਵੀ ਪੈਣੀ ਆ ਹਾਂਜੀ ਹਾਂਜੀ ਇਹਦੀ ਮੋਟਾਈ ਕੀ ਹੋਏਗੀ 10 ਇੰਚ ਇਹਦੀ ਲੰਬਾਈ ਕੀ ਹੋਏਗੀ ਲੰਬਾਈ ਕਿਤੇ ਜਿਹੜੇ ਉਹਦੇ ਵਿੱਚ ਨਿਸ਼ਾਨ ਪੈਣੇ ਜਾਂਦੇ ਉਹ ਦੇਖੋ ਐਰਵੋਡ ਦੀ ਚੌੜਾਈ ਕਿਤੇ ਜ਼ਿਆਦਾ ਵਾ ਕਿਤੇ ਘੱਟ ਆ ਇਹਦਾ ਸੈਂਟਰ ਕੱਟਿਆ ਜਾਊਗਾ ਸੈਂਟਰ ਦੇ ਹਿਸਾਬ ਦੇ ਨਾਲ ਲਾਈਨ ਲੱਗੇਗੀ ਮੋਟਾਈ 10 ਇੰਚ ਦੇ ਆਸ-ਪਾਸ ਲਾਈਨ 10 ਇੰਚ ਇਹਦੀ ਪਹਿਲਾਂ ਪਟਾਈ ਹੋਊਗੀ ਪਟਾਈ ਹੋਣ ਤੋਂ ਬਾਅਦ ਪਟਾਈ ਹੋਣ ਤੋਂ ਬਾਅਦ ਫਿਰ ਇਹਦੇ ਤੇ ਡਟਕਾ ਪਿਆ ਪਊਗਾ ਡਟਕੇ ਦੇ ਬਾਅਦ ਉਹਦੇ ਉੱਪਰ ਸਲੈਪ ਆਊਗੀ ਕੱਲ ਕਿੰਨਾ ਚੜ੍ਹ ਜਾਏਗੀ ਸੜਕ ਦੀ ਇਹਦੀ ਉਮਰ ਕਿੰਨੀ ਹੋਊਗੀ ਜੀ ਸੜਕ ਦੀ ਸੜਕ ਦੀ ਉਮਰ 10 ਸਾਲ ਤੁਸੀਂ ਲਾ ਕੇ ਚੱਲੋ ਜਿਸ ਹਿਸਾਬ ਨਾਲ ਟ੍ਰੈਫਿਕ ਹੈਗਾ 10 ਸਾਲ ਸੜਕ ਨੂੰ ਕੁਝ ਨਹੀਂ ਹੁੰਦਾ ਟੱਟੋ-ਟੱਟ 10 ਸਾਲ ਕੁਝ ਨਹੀਂ ਹੁੰਦਾ ਜੇ ਇਹਦੀ ਕੇਅਰ ਕੀਤੀ ਜਾਵੇ ਪਰ ਬਣਾਉਣ ਦੇ ਵਿੱਚ ਸਾਰੇ ਮਾਰਕੀਟ ਵਾਲੇ ਸਾਥ ਦੇਣ ਕਿ 28 ਦਿਨ ਤੱਕ ਕੋਈ ਉਹਦੇ ਤੇ ਹੈਵੀ ਟ੍ਰੈਫਿਕ ਨਾਲ ਚਲਾਨ ਪੁੱਛਣਾ ਚਲਾਨ ਇਹ ਸੜਕ ਦੀ ਲਾਈਫ ਜਿਆਦਾ ਰਹੇ ਸਰੀਆ ਕੰਨਾ ਇਸਤੇਮਾਲ ਹੋਇਆ। ਇਹਦੇ ਵਿੱਚ ਸਰੀਆ ਜਿਹੜਾ ਹੈਗਾ ਵਾ तकरीबन तकरीबन 3 ਡੰਨ ਦੇ ਆਸ-ਪਾਸ ਯੂਜ਼ ਹੋਊਗਾ।